ਸਾਨੂੰ 25 ਤਰੀਕ ਨੂੰ ਇਨਫੋਰਮੇਸ਼ਨ ਆਈ ਸੀਗੀ, ਸਾਡੇ ਸੀਪੀ ਸਰ ਵੱਲੋਂ ਚਲਾਈ ਗਈ ਮੁਹਿੰਮ ਜਿਹੜੀ ਨਾਕਾਬੰਦੀ ਟੀਮ 'ਚ ਰੋਜ਼ ਹੁੰਦੀ ਹੈ, ਸੀਆਈਏ ਸਟਾਫ ਵੱਲੋਂ ਇਨਫੋਰਮੇਸ਼ਨ ਦੇ ਤੇ ਨਾਕਾਬੰਦੀ ਕੀਤੀ ਗਈ ਸੀ, ਜਿਸ ਤੇ ਇੱਕ ਵਰਨਾ ਕਾਰ ਨੂੰ ਰੋਕ ਕੇ ਚੈੱਕ ਕੀਤਾ ਗਿਆ, ਜਿਸ ਜੋ ਚੈੱਕ ਕਰਨ ਤੋਂ ਪ੍ਰਵੀਨ ਕੁਮਾਰ ਪੁੱਤਰ ਸਤਪਾਲ, ਇਹ ਜਿਹੜੇ ਬਸਤੀ ਜੋਧੇਵਾਲ ਦੇ, ਤੇ ਚਰਨਪ੍ਰੀਤ ਸਿੰਘ ਚੰਨਾ, ਇਹ ਪਾਇਲ ਦਾ ਹੈਗਾ ਸੀ। ਇਹਦੇ 'ਚ ਜਿਹੜਾ ਹੈਗਾ ਉਹ ਸਰਚ ਦੌਰਾਨ 750 ਗ੍ਰਾਮ ਫੀਮ ਤੇ 1 ਲੱਖ ਦੀ ਡਰੱਗ ਮਨੀ ਮਿਲੀ ਹੈ ਤੇ ਵਰਨਾ ਕਾਰ ਜਿਹੜੀ ਹੈਗੀ ਆ ਉਹ ਕਬਜ਼ੇ 'ਚ ਲਈ ਹੈ ਇਸ।
ਸਰ, ਉਹ ਇਹਨਾਂ ਦੀ ਆਪਣੀ ਸੀ ਕਿ ਅੱਗੇ ਉਹ ਵੀ ਕਿਸੇ ਦੀ?
ਨਹੀਂ, ਉਹਦੇ ਬਾਰੇ ਹਲੇ ਇਨਵੈਸਟੀਗੇਸ਼ਨ ਜਾਰੀ ਹੈ। ਜਿਹੜਾ ਅਸੀਂ ਅੱਗੇ ਬੈਕਵਰਡ ਤੇ ਫਾਰਵਰਡ ਲਿੰਕਸ ਦੀ ਤਫਤੀਸ਼ ਜਾਰੀ ਹੈ, ਜਿਹੜਾ ਕਿ ਜਦੋਂ ਅਸੀਂ ਇਹਨੂੰ ਪੇਸ਼ ਕਰਾਂਗੇ, ਉਸ ਤੋਂ ਬਾਅਦ ਰਿਮਾਂਡ ਲਵਾਂਗੇ ਤੇ ਫਿਰ ਫਰਦਰ ਤੁਹਾਨੂੰ ਜਿਹੜਾ ਹੈਗਾ ਇਨਵੈਸਟੀਗੇਸ਼ਨ ਜੋ ਵੀ ਅੱਗੇ ਆਉਣਗੇ ਦੱਸਿਆ ਜਾਊਗਾ।
ਇਹ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਸੀ ਜੀ?
ਜੀ?
ਕਿਹੜੀ ਜਗ੍ਹਾ ਤੋਂ ਲੈ ਕੇ ਆਏ ਸੀ? ਵੇਚਣ ਨੂੰ ਇੱਥੇ ਖੜੇ ਸੀਗੇ ਦੇਣ?
ਨਹੀਂ, ਇਹ ਵੇਚਣ ਲਈ ਨਹੀਂ ਸੀ, ਇਹ ਤਾਂ ਡਿਊਰਿੰਗ ਨਾਕਾਬੰਦੀ ਰੋਕਿਆ ਗਿਆ, ਟਰੈਵਲ ਕਰ ਰਹੇ ਸੀਗੇ।
ਠੀਕ।
ਤੇ ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਨਹੀਂ, ਹਲੇ ਤੱਕ ਨਹੀਂ ਕੋਈ ਆਇਆ, because ਹੁਣ ਜਸਟ ਹਲੇ ਫੜੀ ਹੈ ਤੇ ਹਲੇ let's see, investigation ਕਰਕੇ ਹੀ ਅੱਗੇ ਸਾਰਾ ਕੁਝ ਕਲੀਅਰ ਹੋਊਗਾ।
ਠੀਕ।
Thank
Thank you.
Ludhiana ਤੋਂ ਹਰਜੀਤ ਦੁਗਰੀ ਦੀ ਰਿਪੋਰਟ, SMZ news.